ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਲੁਧਿਆਣਾ ਸ਼ਹਿਰ LWMA show ਔਰ ਨੌਵੀਂ ਐਗਜੀਬਿਸ਼ਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਹਰ ਸਟਾਲ ਤੇ ਹਜੇ ਲਗਭਗ 1:30 ਵਜੇ ਹੈ, ਪਹਿਲਾ ਦਿਨ ਹੈ ਔਰ ਵਿਜ਼ਟਰ ਪੂਰਾ ਖੁੱਲ ਕੇ ਉਮੜਿਆ ਹੋਇਆ। ਔਰ ਲਾਈਵ ਤਸਵੀਰਾਂ ਇਸ ਟਾਈਮ ਤੁਸੀਂ ਦੇਖ ਰਹੇ ਹੋ first line ਕਲੈਕਸ਼ਨ ਦੀ। ਜੀ ਹਾਂ, first line ਨਾਮ ਤੋਂ ਹੀ ਆਪਣੀ ਖੁਦ ਦੀ ਸਟੋਰੀ ਬਿਆਨ ਕਰਦਾ ਕਿ ਫਸਟ ਔਰ ਲਾਈਨ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਕਿ ਕਿੱਦਾਂ ਜਿਹੜਾ ਹੈ ਵਿਜ਼ਟਰ ਹੈਗਾ ਫੁੱਲ ਫਲੈਜ ਉਤਰਿਆ ਹੋਇਆ ਔਰ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦਾ ਮਾਹੌਲ ਹੈ। ਵਿਜ਼ਟਰ ਜਿਹੜੇ ਪਹੁੰਚੇ ਹੋਏ ਆ ਇੱਥੇ ਪਹਿਲੇ ਦਿਨ ਹੀ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ। ਸਰ, ਤੁਹਾਡਾ ਸ਼ੁਭ ਨਾਮ?
ਤਜਿੰਦਰਪਾਲ।
ਕਿੱਥੋਂ ਆਏ ਹੋ?
ਅੰਮ੍ਰਿਤਸਰ।
ਸਰ, ਐਗਜੀਬਿਸ਼ਨ ਸ਼ੁਰੂ ਹੋ ਚੁੱਕੀ ਹੈ, ਪਹਿਲੇ ਦਿਨ ਹੀ ਪਹੁੰਚੇ ਹੈਗੇ ਹੋ, ਕਿੱਦਾਂ ਦਾ ਮਾਹੌਲ ਹੈ?
ਬਹੁਤ ਵਧੀਆ ਹੈ, ਹਰ ਸਾਲ ਠੀਕ ਜਾਂਦਾ ਇਹਨਾਂ ਦਾ ਸੇਲ।
ਬੜੇ ਸਲੋ ਬੋਲ ਰਹੇ ਹੋ।
ਮੈਂ ਬਹੁਤ ਉੱਚੀ ਬੋਲ ਨਹੀਂ ਸਕਦਾ।
ਠੀਕ ਹੈ ਜੀ, ਪਰ ਹੁਣ ਸਮਾਈਲਿੰਗ ਨਾਲ ਬੋਲ ਰਹੇ ਹੋ, ਹੁਣ ਅੱਛਾ ਲੱਗ ਰਿਹਾ।
ਹਾਂ, ਨਹੀਂ, ਇਹ ਤੇ ਬੇਟੇ ਕੋਲ ਕਰਾ ਲਓ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਤੁਹਾਡਾ ਸ਼ੁਭ ਨਾਮ?
ਅਵਨੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਸਰ, ਦੇਖ ਰਹੇ ਹੋ, ਸੈਂਪਲ ਸੈੱਟ ਦੇਖ ਰਹੇ ਹੋ, ਕਿੱਦਾਂ ਦਾ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ ਜੀ।
ਕਿੱਦਾਂ ਦਾ ਨਵੀਂ ਕਲੈਕਸ਼ਨ ਦੇ ਵਿੱਚ ਕੀ ਕੀ ਪਸੰਦ ਆ ਰਿਹਾ, ਕੀ ਕੀ ਨਵਾਂ ਦੇਖਣ ਨੂੰ ਮਿਲ ਰਿਹਾ?
ਨਹੀਂ, ਸਾਰਾ ਕੁਛ ਹੀ ਨਵਾਂ ਜੀ। ਫੈਬਰਿਕ ਹਰ ਸਾਲ ਜੋ ਕੁਛ ਨਾ ਕੁਛ ਇਨੋਵੇਸ਼ਨ ਹੁੰਦੀ ਹੈ, ਜ਼ਰੂਰ ਲੈ ਕੇ ਆਉਂਦੇ।
ਓਕੇ, ਸੋ ਰੈਗੂਲਰ ਬਾਇੰਗ ਕਰਦੇ ਹੋ?
ਹਾਂਜੀ, ਹਰ ਸਾਲ ਹੁੰਦਾ।
ਓਕੇ, ਇਸ ਵਾਰੀ ਕੋਈ ਨਵੀਆਂ ਚੀਜ਼ਾਂ ਦੇਖਣ ਨੂੰ?
ਹਾਂਜੀ, ਇਹਨਾਂ ਨੇ ਬਣਾਈਆਂ ਕੁਛ ਕੋਟ ਹੈ ਪਲਾਜ਼ੋ ਸੈਟਸ ਹੈ, ਕੁਛ ਕੱਪੜੇ ਨਵੇਂ ਹੈ।
ਜੀ, ਠੀਕ ਹੈ, ਓਕੇ, ਫੈਬਰਿਕਸ ਨਵੇਂ।
ਫੈਬਰਿਕਸ ਨਵੇਂ।
ਠੀਕ ਹੈ ਸਰ। ਨਮਸਕਾਰ ਜੀ।
ਨਮਸਕਾਰ ਜੀ।
ਸਾਮਾ ਸਾਹਿਬ, ਕੀ ਇਸ ਵਾਰੀ ਨਵੀਂ ਕਲੈਕਸ਼ਨ ਲੈ ਕੇ ਆਏ?
ਦੇਖੋ ਜੀ, ਇਸ ਸਾਲ ਤਾਂ ਥ੍ਰੀ ਸੂਟ, ਜਿਹੜਾ 3 ਪੀਸ ਸੂਟ ਹੈ ਕੱਪੜੇ ਦੇ ਵਿੱਚ, ਉਹ ਬਹੁਤ ਵਿਕ ਰਿਹਾ ਹੈ।
ਜੀ, ਜੀ।
ਬਹੁਤ ਤਰ੍ਹਾਂ ਦੇ ਸੂਟ ਬਣੇ ਹੈ, ਸਪਲੀਮੈਂਟ ਕਰਾਇਆ ਹੈ, ਕਢਾਈਆਂ ਵਾਲੇ ਸੂਟ ਹੈ, ਕੱਪੜੇ ਤਰ੍ਹਾਂ ਤਰ੍ਹਾਂ ਦੇ ਹੈ।
ਮਤਲਬ ਫੈਬਰਿਕਸ ਬਹੁਤ
ਗਾਹਕ ਨੂੰ ਬੜੀ ਲਾਈਕਿੰਗ ਹੋ ਰਹੀ ਵੀ ਹਾਂ, ਸਾਨੂੰ ਇਹ ਚੀਜ਼ ਬੜੀ।
ਸਭ ਤੋਂ ਜ਼ਿਆਦਾ ਕੀ ਫੈਬਰਿਕਸ ਪਸੰਦ ਕੀਤੇ ਜਾ ਰਹੇ?
ਜ਼ਿਆਦਾ ਫੈਬਰਿਕ ਪਸੰਦ ਕੀਤੇ ਜਾ ਰਹੇ।
ਤੇ ਇਹ ਜਿਹੜੇ ਫੈਬਰਿਕਸ ਹੈ, ਇੰਪੋਰਟਡ ਹੈ ਜਾਂ ਇੰਡੀਅਨ?
ਇੰਪੋਰਟਡ ਹੈ।
ਇੰਪੋਰਟਡ ਹੈ। ਸੋ ਕਾਫੀ ਮਤਲਬ ਇੰਪੋਰਟਡ ਫੈਬਰਿਕਸ ਦਾ ਟ੍ਰੈਂਡ ਹੈ ਇਸ ਵਕਤ।
ਹਾਂਜੀ।
ਤੇ ਕਲਰ ਕੰਬੀਨੇਸ਼ਨਸ ਕਿੱਦਾਂ ਦੇ?
ਕਲਰ ਕੰਬੀਨੇਸ਼ਨ ਤਾਂ ਦੇਖੋ ਅਸੀਂ ਆਪ ਬਣਾਉਂਦੇ ਵੀ ਜਿਸ ਤਰ੍ਹਾਂ ਗਾਹਕ ਦੇ ਹੁਣ ਅਸੀਂ ਰਾਏ ਲੈਣ ਆਏ ਇੱਕ ਤਰ੍ਹਾਂ ਦੀ, ਜਿੱਦਾਂ ਦੀ ਗਾਹਕ ਬਹੁਤ ਗਾਹਕ ਪਸੰਦ ਕਰੂਗਾ, ਨੰਬਰ ਤੋਂ ਗਾਹਕ ਜ਼ਿਆਦਾ ਕਰੂਗਾ ਪਸੰਦ ਜਿਹਨਾਂ ਚੀਜ਼ਾਂ ਨੂੰ, ਅਸੀਂ ਉਹੀ ਬਣਾਵਾਂਗੇ, ਉਹੀ ਮਾਰਕੀਟ 'ਚ ਉਤਰੂਗੀ, ਉਹੀ ਵਿਕਣਗੀਆਂ।
ਜੀ, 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 ਬਿਲਕੁਲ ਠੀਕ ਹੈ ਜੀ। ਸਵੇਰੇ ਅੱਜ ਪਹਿਲਾ ਦਿਨ ਹੈ, ਅੱਧਾ ਕੁ ਦਿਨ ਹੀ ਹੋਇਆ ਜੇ ਹੋਇਆ, ਤੇ ਵਿਜ਼ਟਰ ਕਿੱਥੋਂ ਕਿੱਥੋਂ ਪਹੁੰਚੇ?
ਵਿਜ਼ਟਰ ਦੇਖੋ ਚੰਡੀਗੜ੍ਹੋਂ ਆ ਗਏ, ਅੰਮ੍ਰਿਤਸਰੋਂ ਆ ਗਏ ਆ, ਮੇਰਠ ਤੋਂ ਆ ਗਏ ਆ, ਲੁਧਿਆਣੇ ਤੋਂ ਆ ਗਏ, ਕਾਨਪੁਰ ਤੋਂ ਆ ਗਏ, ਲਖਨਊ ਤੋਂ ਆ ਗਏ, ਕਿੰਨੇ ਬੰਦੇ ਆ ਚੁੱਕੇ ਆ। ਹਾਲੇ ਟਾਈਮ ਇੰਨਾ ਹੋਇਆ ਨਹੀਂ ਹੈ, ਲੇਕਿਨ ਫੁੱਟਫਾਲ ਠੀਕ ਹੈ।
ਸਰ, ਦੂਸਰੇ ਪਾਸੇ ਕਿਸਾਨ ਅੰਦੋਲਨ ਵੀ ਚੱਲ ਰਿਹਾ ਹੈਗਾ ਸ਼ੰਭੂ ਬਾਰਡਰ ਤੇ, ਉਹਦਾ ਇੰਪੈਕਟ ਪਏਗਾ?
ਬਿਲਕੁਲ ਪੈਂਦਾ ਹੈ, ਕਿਉਂਕਿ ਇੱਕ ਬੰਦਾ ਸਿੱਧਾ ਰਸਤੇ 'ਚ ਆ ਰਿਹਾ ਹੈਗਾ, ਠੀਕ ਹੈ ਨਾ, ਬਾਈ ਰੋਡ ਜਿਸਨੇ ਆਉਣਾ ਹੈ ਉਹਦੇ ਲਈ ਤਾਂ ਦਿੱਕਤ ਹੀ ਹੈ, ਠੀਕ ਹੈ ਨਾ।
ਜੀ, ਜੀ,
ਅਗਰ ਉਹ ਉਠਾ ਦਿੱਤਾ ਜਾਵੇ ਤਾਂ ਇਹਦੇ ਨਾਲ ਗਾਹਕ ਹੋਰ ਵੀ ਵੱਧ ਸਕਦਾ ਹੈ।
ਬਿਲਕੁਲ ਠੀਕ ਹੈ।
ਉਹਨਾਂ ਸਰਕਾਰਾਂ ਨੂੰ ਵੀ ਫਾਇਦਾ ਹੈ, ਬੈਠਣ ਦਾ ਤਾਂ ਕੋਈ ਫਾਇਦਾ ਤਾਂ ਹੋਇਆ ਨਹੀਂ ਹਾਲੇ ਤੱਕ, ਨਾ ਉਹਨਾਂ ਨੇ ਮੰਨਿਆ ਹੈ, ਨਾ ਉਹ ਉੱਠੇ ਨੇ।
ਜੀ,
ਇਸ ਕਰਕੇ ਜਿਹੜਾ ਬਿਜ਼ਨਸ ਹੈ ਇਸ ਚੀਜ਼ ਤੋਂ ਪ੍ਰਭਾਵਿਤ ਹੋ ਰਿਹਾ।
ਔਰ ਕਿੰਨਾ ਕੁ ਪਰਸੈਂਟ ਤੁਹਾਨੂੰ ਲੱਗਦਾ ਇਫੈਕਟ ਰਹੇਗਾ ਇਸ ਸੀਜ਼ਨ? ਕਿਉਂਕਿ ਬਹੁਤ ਵਿੰਟਰ ਹੌਜ਼ਰੀ ਸਿਰਫ ਲੁਧਿਆਣੇ 'ਚ ਬਣਦੀ ਹੈ ਜਿਸ ਫੈਸ਼ਨੇਬਲ, ਤੇ ਇਹ ਲੁਧਿਆਣਾ ਨੂੰ ਕਿੰਨਾ ਕਿ ਪੰਜਾਬ ਨੂੰ ਕਿੰਨਾ ਕੁ ਇੰਪੈਕਟ ਪੈ ਸਕਦਾ?
ਦੇਖੋ, ਪੰਜਾਬ ਦੀ ਜਿਹੜੀ ਇੰਡਸਟਰੀ ਹੈ, ਇਹ ਚੀਜ਼ਾਂ ਕਰਕੇ, ਦੇਖੋ, ਧਰਨਿਆਂ ਕਰਕੇ ਜਾਂ ਕਿਤੇ ਰਸਤਾ ਰੋਕੋ ਕਰਕੇ ਇਹ ਤਾਂ ਇਫੈਕਟ ਪੈਣਾ ਹੀ ਪੈਣਾ ਹੁੰਦਾ, ਕਿਤੇ ਵੀ ਹੋਵੇ ਵਰਲਡ 'ਚ।
ਬਿਲਕੁਲ
ਇਹ ਚੀਜ਼ਾਂ ਦੇ ਵਪਾਰ 'ਤੇ ਬਹੁਤ ਫਰਕ ਪੈਂਦਾ ਹੈ ਅਤੇ ਵਪਾਰ 'ਤੇ ਫਰਕ ਪੈ ਰਿਹਾ, ਪੰਜਾਬ 'ਤੇ ਹੀ ਪੈ ਰਿਹਾ।
ਸਰ, ਕੋਈ ਪਰਸੈਂਟੇਜ 20%, 25%?
ਪੰਜਾਬ ਕਾਫੀ ਪਿੱਛੇ ਚਲੇ ਗਿਆ। ਦੇਖੋ, ਪੰਜਾਬ ਕਿਤੇ ਪਹਿਲੇ ਨੰਬਰ 'ਤੇ ਹੁੰਦਾ ਸੀ ਪਰ ਕੈਪੀਟਾ, ਹੁਣ 26ਵੇਂ ਨੰਬਰ 'ਤੇ।
ਜੀ,
ਕੀ ਇਹਦਾ ਜਵਾਬ ਦੇ ਸਕਦੇ ਤੁਸੀਂ?
ਬਿਲਕੁਲ ਠੀਕ, ਹਜੇ ਵੀ ਅਸੀਂ ਸੁਧਰੇ ਨਹੀਂ
ਪੰਜਾਬ ਨੂੰ ਤਾਂ ਬਹੁਤ ਪਿੱਛੇ ਪਾ ਦਿੱਤਾ ਸਰਕਾਰਾਂ ਨੇ। ਅਸੀਂ ਤਾਂ ਦੇਖੋ ਸੁਧਰੇ ਹੋਏ, ਲੇਕਿਨ ਸਰਕਾਰਾਂ ਸੁਧਰਨ, ਠੀਕ ਨੇ।
ਜੀ।
ਅਗਰ ਕਿਸੇ ਦੀ ਮੰਗ ਹੈ, ਉਹਨੂੰ ਬੈਠ ਕੇ ਗੱਲਬਾਤ ਕਰਨ, ਸੰਵਾਦ ਦੁਆਰਾ ਹੀ ਗੱਲਬਾਤ ਕੀਤੀ ਜਾ ਸਕਦੀ ਹੈ।
ਬਿਲਕੁਲ ਠੀਕ ਹੈ,
ਜੇ ਰਸਤੇ ਰੋਕ ਕੇ ਗੱਲਾਂ ਹੁੰਦੀਆਂ ਤਾਂ ਜਿਹੜਾ ਮਰਜ਼ੀ ਦੇਸ਼ ਕਰ ਲੈਂਦਾ।
ਬਿਲਕੁਲ ਠੀਕ ਹੈ। Thank you sir.
Welcome.
So live ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਕਲੈਕਸ਼ਨ ਦਿਖਾ ਕੇ ਬੁਕਿੰਗਸ ਲਿੱਤੀਆਂ ਜਾ ਰਹੀਆਂ ਹੈ ਔਰ ਅਲੱਗ-ਅਲੱਗ ਕਸਟਮਰਸ ਦੀ ਸੁਵਿਧਾ ਲਈ ਅਲੱਗ-ਅਲੱਗ ਰੂਮ ਦੇ ਵਿੱਚ ਕਸਟਮਰ ਨੂੰ ਪੂਰਾ ਮੌਕਾ ਦਿੱਤਾ ਜਾ ਰਿਹਾ। ਸੋ ਗੱਲਬਾਤ ਕਰਦੇ ਹਾਂ ਯੁਵਾ ਜਿਹੜੇ ਪ੍ਰਮੋਟਰਸ ਹੈਗੇ ਆ। ਸਰ ਨਮਸਕਾਰ।
ਨਮਸਕਾਰ ਜੀ।
ਸਰ ਸ਼ੁਭ ਨਾਮ?
ਪੁਨੀਤ ਸਾਮਾ।
ਪੁਨੀਤ ਜੀ, ਕੀ ਇਸ ਵਾਰੀ ਨਵੀਂ ਕਲੈਕਸ਼ਨ ਲੈ ਕੇ ਆਏ ਹੋ?
ਨਵੀਂ ਕਲੈਕਸ਼ਨ ਇਸ ਵਾਰ ਜੀ ਬਲੇਜ਼ਰ ਹੈ ਸਾਡੇ ਕੋਲ, 3 ਪੀਸ ਸੂਟ ਹੈ।
ਜੀ ਜੀ,
ਹੁਣ ਲੇਡੀਜ਼ 'ਚ ਬੜਾ ਇਸ ਵਾਰ ਤੋਂ ਜਿਹੜਾ ਕਰੇਜ਼ ਹੈ ਕੋਟ ਸੈਟ ਦਾ, 3 ਪੀਸ ਸੂਟ ਦਾ, ਇਹ ਬਹੁਤ ਚੱਲ ਰਿਹਾ। ਬਲੇਜ਼ਰ ਦਾ ਗਰਲਿਸ਼ ਦੇਖ ਸਕਦੇ ਹੋ ਤੁਸੀਂ, ਜਿੱਦਾਂ ਬਲੇਜ਼ਰ ਹੈ, ਗਰਲਿਸ਼ ਬਲੇਜ਼ਰ ਦਾ ਬੜਾ ਕਰੇਜ਼ ਹੈ।
ਵਾਹ,
ਇਵਨ ਕਿ ਅਸੀਂ ਇਸ ਵਾਰ ਜਿਹੜੇ ਕੁੜੀਆਂ ਨੂੰ ਇੱਕ ਲਾਈਕਿੰਗ ਹੁੰਦੀ ਹੈ ਕਿ ਅੱਗੇ ਸਲੀਵਲੈਸ ਬਲੇਜ਼ਰ ਦੇ ਲੁੱਕ 'ਚ ਉਹ ਸਿਰਫ ਜੈਂਟਸ 'ਚ ਮਿਲਦੀ ਸੀ, ਉਹ ਇਸ ਵਾਰ ਲੇਡੀਜ਼ 'ਚ ਵੀ ਅਸੀਂ ਸਲੀਵਲੈਸ ਬਣਾਇਆ।
ਵੈਰੀ ਜੀ, ਸਲੀਵਲੈਸ, ਯਾਨੀ ਹੁਣ ਲੇਡੀਜ਼ ਲਈ ਵੀ ਸਲੀਵਲੈਸ ਬਲੇਜ਼ਰ ਮਿਲੇਗਾ।
ਦਿਖਾਈ ਰਾਜੇ ਇੱਕ ਪੀਸ। ਹਾਂਜੀ, ਇਹ ਜਿੱਦਾਂ ਸਕੀਵੀ ਨਾਲ ਟਰਾਊਜ਼ਰ ਪਹਿਨ ਕੇ ਉਹਦੇ ਉੱਪਰ ਲੇਡੀਜ਼ ਇਹ ਪਹਿਨ ਸਕਦੀ ਹੈ।
ਸੋ ਵਾਹ, ਸੋ first line ਦੇ ਨਾਮ ਦੇ ਹਿਸਾਬ ਨਾਲ ਤੁਸੀਂ ਫਸਟ ਕੰਮ ਕਰ ਰਹੇ ਹੋ।
ਬਿਲਕੁਲ ਜੀ, ਬਿਲਕੁਲ ਬਿਲਕੁਲ। Every year we do our best.
Thank you sir. So ਗੱਲਬਾਤ ਕਰਦੇ ਹਾਂ, ਇੱਥੇ ਵਿਜ਼ਟਰ ਵੀ ਹੈਗੇ। ਸਰ ਨਮਸਕਾਰ, ਆਪਕਾ ਨਾਮ, ਕਹਾਂ ਸੇ ਹੈ, क्या कहना चाहोगे अतुल जी?
नमस्कार सर। अतुल, लुधियाना से। सर, अच्छी फेयर है, सबको आना चाहिए।
जी, फियर है कि फेयर है?
फेयर आप सबको आना चाहिए, बहुत कुछ नया देखने को मिलेगा इसमें।
अच्छा, फेयर, ओके जी
जैसे first line ने अभी आपको बताया, ये स्लीवलेस ब्लेजर्स हैं, इम्पोर्टेड फैब्रिक्स में कोट्स हैं, कार्डिगन्स हैं, बहुत कुछ नई आइटम हैं जो आप देखेंगे तो बिल्कुल बहुत अच्छी लग रही है।
जी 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 जी, पसंद आ रही हैं आपको? ਠੀਕ ਹੈ sir, thank you sir.
Thank you.
So live ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਇਸ ਟਾਈਮ ਵਿਜ਼ਟਰਸ ਜਿਹੜਾ ਹੈ ਪਹੁੰਚੇ ਹੋਏ ਹੈ ਲੁਧਿਆਣਾ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਔਰ ਬਾਇੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
है ना।
ਸਰ ਨਮਸਕਾਰ, ਆਪਕਾ ਨਾਮ, ਕਹਾਂ ਸੇ हैं आप?
नमस्ते। चेतन। हम लुधियाना से ही है, ज्वाला जी एजेंसी से।
अच्छा, ओके, तो आप पहुंचे हैं आज पहले ही दिन विजिटर यहाँ पे, सो किस तरह का माहौल है कारोबार?
हम्म। बिल्कुल, कस्टमर उतरे हुए, मेरे साथ भी ये ऊटी के कस्टमर है, तमिलनाडु से आए हैं उलन की आइटम्स ही बाइंग करने के लिए।
ओके, सो ये आज ही पहुंचे हैं या कल परसों से ही आ गए?
नहीं, आज ही उतरे हैं, अभी 4-5 दिन इधर ही है, पूरी उलन की बाइंग करके ही जाएंगे।
अच्छा, सो आप उनको बाइंग करवा रहे हैं।
बिल्कुल।
ਠੀਕ ਹੈ ਸਰ, ਧੰਨਵਾਦ ਸਰ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ ਮਾਹੌਲ ਹੈ ਔਰ first line ਕਲੈਕਸ਼ਨ ਦੇ ਜਿਹੜਾ ਕਿ ਫੀਮੇਲ ਜਿਹੜਾ ਲਈ ਇੱਕ ਪਸੰਦੀਦਾ ਬ੍ਰਾਂਡ ਹੈ, ਗਾਰਮੈਂਟ ਹੈ।
Okay, thank you.
ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਨਵੀਂ ਆਈਟਮਸ, ਜਿਹੜੀ ਕਲੈਕਸ਼ਨਸ ਹੈ, ਉਹ ਬਣਾਈਆਂ ਗਈਆਂ, ਦਰਸਾਈਆਂ ਜਾ ਰਹੀਆਂ ਔਰ ਖੁਦ ਜਿਹੜੇ ਪ੍ਰਮੋਟਰਸ ਹੈ, ਮੈਨੂਫੈਕਚਰਰਸ ਹੈ, ਉਹ ਖੁਦ ਉਤਰ ਕੇ ਕਸਟਮਰਸ ਦੇ ਨਾਲ ਜਦੋਂ ਗੱਲਬਾਤ ਕਰਦੇ ਹੈ, ਕਲੈਕਸ਼ਨ ਦਾ ਫੀਡਬੈਕ ਲੈਂਦੇ ਹੈ, ਤਾਂ ਉਸ ਤੋਂ ਬਾਅਦ ਹੀ ਫਾਈਨਲ ਕਲੈਕਸ਼ਨ ਤਿਆਰ ਕੀਤੀ ਜਾਂਦੀ ਹੈ। ਫਿਲਹਾਲ ਏਸੀ first line ਕਲੈਕਸ਼ਨ ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।
ਇਹ ਚੀਜ਼ ਅੱਛੀ ਹੈ, ਨਵੀਂ, ਇਹ ਨਵਾਂ ਲੁੱਕ ਹੈ, ਇਹ ਨਵੀਂ।